ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਟ੍ਰੇਟ ਸਲਵਾਰ ਦੀ ਕਟਿੰਗ। ਮੇਰੀ ਕਿਸੇ ਭੈਣ ਨੇ ਪੁੱਛਿਆ ਸੀਗਾ ਕਿ ਸਟ੍ਰੇਟ ਸਲਵਾਰ ਦੀ ਕਟਿੰਗ ਕਿਵੇਂ ਕਰੀਦੀ ਹੈ। ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਨ ਵਾਸਤੇ ਇਹ ਕੱਪੜਾ ਵਿਛਾ ਰੱਖਿਆ ਆਪਾਂ। ਇਹ ਜਿਨ੍ਹਾਂ ਦਾ ਇਹ ਸੂਟ ਹੈ, ਉਹਨਾਂ ਦੀ ਸਲਵਾਰ ਦੀ ਲੰਬਾਈ 37 ਇੰਚ ਹੈਗੀ ਹੈ, 37, 37.25 ਇੰਚ ਹੈ। ਉਹਦੇ ਲਈ ਆਪਾਂ 34.5 ਇੰਚ ਰੱਖੀ ਹੈ ਲੰਬਾਈ। 34.5 ਇੰਚ ਆਪਾਂ ਲੰਬਾਈ ਲਈ ਹੈ। ਉੱਪਰ ਆਪਾਂ 4.5 ਇੰਚ ਬੈਲਟ ਪਾਵਾਂਗੇ। ਤੇ ਵੈਸੇ ਤਾਂ ਆਪਾਂ 37 ਸਲਵਾਰ ਦੇ ਹਿਸਾਬ ਨਾਲ ਸਿਰਫ 33.5 ਇੰਚ ਲੈਣਾ ਸੀਗਾ। ਆਮ ਨੋਰਮਲ ਸਲਵਾਰ ਆਪਾਂ ਕੱਟੀਏ ਤਾਂ 4.5 ਅਗਰ ਆਪਾਂ ਬੈਲਟ ਪਾਉਂਦੇ ਆ ਤਾਂ 33.5 ਕੱਪੜਾ ਕੱਟਾਂਗੇ। ਇਹਦੇ 'ਚ ਆਪਾਂ 1 ਇੰਚ ਐਕਸਟਰਾ ਲਿਆ ਏ, ਕਿਉਂਕਿ ਇਹ ਸਟ੍ਰੇਟ ਸਲਵਾਰ 'ਚ ਆਪਾਂ 1 ਇੰਚ ਐਕਸਟਰਾ ਲੈਣਾ ਏ। ਫਿਰ ਇਹ ਜਿਹੜੀ ਇਹ ਨਾਲੀ ਦੀ ਇਹ ਸੀਣ, ਇਹ ਖਿੱਚ ਨਹੀਂ ਪੈਂਦੀ ਇਹਨੂੰ, ਅਗਰ ਆਪਾਂ ਐਕਸਟਰਾ ਲੈ ਲੈਂਦੇ ਆ। ਅਗਰ ਆਪਾਂ ਪੂਰਾ ਪੂਰਾ ਲੈਂਦੇ ਆ ਤਾਂ ਇਹ ਜਿਹੜੀ ਨਾਲੀ ਦੀ ਸਿਲਾਈ ਹੁੰਦੀ ਉਹ ਛੋਟੀ ਰਹਿ ਜਾਂਦੀ ਤੇ ਫਿਰ ਉਹਨੂੰ ਖਿੱਚ ਪੈਂਦੀ ਤੇ ਪੌਂਚੇ ਤਾਂਹ ਤਾਂਹ ਚੜ੍ਹਦੇ ਆ। ਹੁਣ ਆਪਾਂ ਇਹ ਲੈ ਲਿਆ 34.5 ਇੰਚ। ਇਹਦੀ ਆਪਾਂ ਚੌੜਾਈ ਜਿੰਨਾ ਸੂਟ ਦਾ ਬਾਰ ਹੈ ਆਪਾਂ ਉਨੀ ਲਈ ਹੈ, 21.5 ਇੰਚ ਹੈ। ਤੇ ਇਹਦਾ ਆਪਾਂ ਆਸਨ ਲਿਆ ਹੈ 10.5 ਇੰਚ, ਤੁਸੀਂ 11 ਵੀ ਲੈ ਸਕਦੇ ਹੋ। ਪੌਂਚਾ ਆਪਾਂ ਇਹਦਾ ਰੱਖਣਾ ਹੈ 8 ਇੰਚ, ਆਪਾਂ ਇੱਥੇ 9 ਰੱਖਿਆ ਹੈ, ਤਿਆਰ ਹੋ ਕੇ 8 ਰਹਿ ਜਾਊਗਾ। ਤੇ ਇੱਕ ਹੋਰ ਮੇਨ ਗੱਲ, ਆਪ ਇਹਨੂੰ ਇਦਾਂ ਰੱਖਣਾ ਹੈ। ਇਹ ਕਾਟ ਆਪਾਂ ਇਸ ਸਾਈਡ ਪਾਉਣੀ ਹੈ, ਬੰਦ ਵਾਲੀ ਸਾਈਡ। ਇਧਰੋਂ ਆਪਾਂ ਬਿਲਕੁਲ ਬਰਾਬਰ ਰੱਖਣਾ ਹੈ ਤੇ ਇਧਰੋਂ ਆਪਾਂ ਅੱਧੇ ਇੰਚ ਦੀ ਕਾਟ ਪਾ ਕੇ ਇਧਰੋਂ ਮਿਲਾਤਾ। ਇੱਥੇ ਅੱਧੇ ਇੰਚ ਦੀ ਕਾਟ ਪਾਈ ਹੈ, ਫਿਰ ਆਪਾਂ ਇਹਨੂੰ ਇੱਥੇ ਇੰਚ ਟੇਪ ਰੱਖ ਕੇ ਮਿਲਾਇਆ ਹੈ। ਮੈਂ ਪਹਿਲਾਂ ਨਿਸ਼ਾਨ ਲਾਏ ਹੋਏ ਸੀਗੇ ਸਾਰੇ, ਕਟਿੰਗ ਨਹੀਂ ਕੀਤੀ। ਬਸ ਇਹੀ ਕਟਿੰਗ ਹੁੰਦੀ ਹੈ ਸਟ੍ਰੇਟ ਸਲਵਾਰ ਦੀ। ਇਹ ਆਪਾਂ ਬੈਲਟ ਕੱਟੀ ਹੋਈ ਹੈ। ਬੈਲਟ ਆਪਾਂ ਜਿੰਨੀ ਰੱਖਦੇ ਆ ਬਸ ਉਨੀ ਹੁੰਦੀ ਹੈ। ਹੁਣ ਆਪਾਂ ਇਹਦੀ ਕਟਿੰਗ ਕਰ ਦਿੰਨੇ ਆ, ਤੁਹਾਨੂੰ ਵਿਖਾਉਣੀ ਹੈ ਮੈਂ ਕਟਿੰਗ ਕਰਕੇ। ਸਭ ਤੋਂ ਪਹਿਲਾਂ ਆਪਾਂ ਇਹ ਕੱਟ ਕਰ ਦਾਂਗੇ ਇੱਥੋਂ। ਇਹ ਆਪਾਂ ਇਹਦੇ ਉੱਪਰ ਕਾਟ ਜਿਹੜੀ ਪਾਈ ਹੋਈ ਹੈ, ਇਹ ਵੀ ਮੈਂ ਨਿਸ਼ਾਨ ਲਾ ਰੱਖਿਆ। ਇਹ ਆਪਾਂ 1.75 ਇੰਚ ਦੀ ਕਾਟ ਪਾ ਰੱਖੀ ਹੈ, ਇਹ ਤੁਸੀਂ 2 ਇੰਚ ਦੀ ਵੀ ਪਾ ਸਕਦੇ ਹੋ। ਇਹਦੇ ਉੱਪਰ ਆਪਾਂ 1.75 ਇੰਚ ਦੀ ਕਾਟ ਪਾਈ ਹੈ ਤੇ ਇਹ ਆਪਾਂ ਜਿਹੜੀ ਕਾਟ ਹੈ ਇਹਨੂੰ ਇੱਥੋਂ ਕੁ ਤੱਕ ਪਾਉਣਾ ਹੈ, ਯਾਨੀ ਕਿ ਮੈਂ ਇਹ ਕਾਟ 11 ਇੰਚ ਤੱਕ ਪਾ ਰੱਖੀ ਹੈ।
ਇਹ ਆਪਣੀ ਸਟ੍ਰੇਟ ਸਲਵਾਰ ਦੀ ਕਟਿੰਗ ਹੋ ਗਈ ਹੈ। ਜਿਹਨੂੰ ਕਿਸੇ ਮੇਰੀ ਭੈਣ ਨੂੰ ਸਮਝ ਨਾ ਆਈ ਹੋਵੇ, ਕਮੈਂਟ ਕਰਕੇ ਪੁੱਛ ਸਕਦਾ ਹੈ। ਤੇ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਧੰਨਵਾਦ ਜੀ।